Ajit Web TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਜਗਦੀਸ਼ ਸਿੰਘ ਕੰਬੋਜ। ਅਸੀਂ ਮੌਜੂਦ ਹਾਂ ਇਸ ਟਾਈਮ ਪਿੰਡ ਹਰਿਆਊ ਖੁਰਦ ਵਿਖੇ। ਹਰਿਆਊ ਖੁਰਦ ਵਿਖੇ ਜ਼ਿਲ੍ਹਾ ਪ੍ਰਧਾਨ Jagmeet Singh Hariau ਦਾ ਇਹ ਘਰ ਹੈ, ਜਿੱਥੇ ਵੱਡੀ ਗਿਣਤੀ ਵਿੱਚ ਸ਼੍ਰੋਮਣੀ Akali Dal ਦੇ ਵਰਕਰ ਤੇ ਆਗੂ ਜਿਹੜੇ ਨੇ ਪਹੁੰਚੇ ਨੇ। ਇਹ ਵਰਕਰ ਅਤੇ ਆਗੂਆਂ ਦਾ ਪੁੱਜਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ Jagmeet Singh Hariau ਨੂੰ ਹਲਕਾ ਸਮਾਣਾ ਦਾ ਜਿਹੜਾ ਸ਼੍ਰੋਮਣੀ Akali Dal ਵੱਲੋਂ incharge ਲਾਇਆ ਗਿਆ। ਤਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਤੇ ਨਾਲੇ ਗੱਲਬਾਤ ਕਰਦੇ ਹਾਂ ਆਗੂਆਂ ਨਾਲ ਤੇ ਉਹ ਕਿਵੇਂ ਇਸ ਦਾ ਇਹ ਜਿਹੜਾ ਹਲਕਾ incharge ਜਗਮੀਤ ਸਿੰਘ ਜੀ ਹਰਿਆਊ ਨੂੰ ਲਾਇਆ ਗਿਆ, ਉਸ ਨੂੰ ਕਿਵੇਂ ਦੇਖਦੇ ਨੇ।
ਸਭ ਤੋਂ ਪਹਿਲਾਂ ਮੈਂ ਉਸ ਅਕਾਲ ਪੁਰਖ ਦਾ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਦੀ ਰਹਿਮਤ ਸਦਕਾ ਅੱਜ ਐਡੀ ਵੱਡੀ ਜ਼ਿੰਮੇਵਾਰੀ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਮੁੱਚੀ ਸੀਨੀਅਰ ਲੀਡਰਸ਼ਿਪ ਨੇ ਮੇਰੇ 'ਤੇ ਵਿਸ਼ਵਾਸ ਜਤਾਉਂਦੇ ਹੋਏ ਹਲਕਾ ਸਮਾਣਾ ਦੀ ਜੋ incharge ਮੈਨੂੰ ਲਾਇਆ ਗਿਆ, ਮੈਂ ਪਾਰਟੀ ਦਾ, ਪਾਰਟੀ ਪ੍ਰਧਾਨ ਦਾ, ਸਾਰੀ ਸੀਨੀਅਰ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ। ਹਾਂਜੀ,
ਤੇ ਕੀ ਆਪਾਂ ਹੁਣ ਤੱਕ ਪਹਿਲਾਂ ਤੋਂ ਪਾਰਟੀ ਨੇ ਕੀ ਕੀ ਆਪਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਸੀਗੀਆਂ, ਉਸ ਦੌਰਾਨ ਕੀ ਕੀ ਕੁਝ ਕੀਤਾ ਗਿਆ?
ਸਭ ਤੋਂ ਪਹਿਲਾਂ ਮੈਨੂੰ ਯੂਥ Akali Dal ਦੀ ਕੋਰ ਕਮੇਟੀ ਦੇ ਵਿੱਚ, ਉਸ ਤੋਂ ਬਾਅਦ ਸ਼੍ਰੋਮਣੀ Akali Dal Patiala ਦਿਹਾਤੀ ਦਾ ਜ਼ਿਲ੍ਹਾ ਪ੍ਰਧਾਨ ਅਤੇ ਹੁਣ ਜੋ ਨਵੀਂ ਜ਼ਿੰਮੇਵਾਰੀ ਹਲਕਾ ਸਮਾਣਾ incharge ਦੀ ਦਿੱਤੀ ਗਈ ਹੈ। ਸੋ ਮੈਂ ਲਗਾਤਾਰ ਹੀ ਜਦੋਂ ਤੋਂ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਚਾਹੇ ਹਲਕੇ ਦੀ ਚਾਹੇ ਜ਼ਿਲ੍ਹੇ ਦੀ, ਮੈਂ ਲਗਾਤਾਰ ਪਹਿਲਾਂ ਮੇਰੇ ਫਾਦਰ ਸਰਦਾਰ ਬਲਜਿੰਦਰ ਸਿੰਘ ਜੀ ਹਰਿਆਊ, ਤਾਇਆ ਜੀ ਨਿਰਮਲ ਸਿੰਘ ਹਰਿਆਊ ਜੀ, ਉਹਨਾਂ ਨੇ ਜੋ ਸੇਵਾਵਾਂ ਨਿਭਾਈਆਂ ਨੇ ਇਲਾਕੇ ਦੇ ਵਿੱਚ, ਉਹਨਾਂ ਦੇ ਪੈੜਾਂ 'ਤੇ ਚੱਲਦੇ ਹੋਏ ਅੱਗੇ ਵਧਿਆ ਅਤੇ ਜੋ ਵੀ ਕਿਤੇ ਵੀ ਪਾਰਟੀ ਦਾ ਹੁਕਮ ਹੋਇਆ ਤਨਦੇਹੀ ਨਾਲ ਨਿਭਾਇਆ, ਜਿੱਥੇ ਵੀ ਡਿਊਟੀ ਲੱਗੀ, ਅਤੇ ਲਗਾਤਾਰ ਇਲਾਕੇ ਦੇ ਵਿੱਚ ਜਿੰਨੀਆਂ ਸੰਗਤਾਂ ਨੇ ਸਭ ਦੇ ਸੁੱਖ ਦੁੱਖ ਦੇ ਵਿੱਚ ਵਿਚਰ ਰਹੇ ਹਾਂ। ਜਿੱਥੇ ਜਿੰਨੀ ਕੁ ਸਮਰੱਥਾ ਪਰਮਾਤਮਾ ਨੇ ਬਖਸ਼ੀ ਹੈ, ਜੇ ਕੋਈ ਸਾਡੇ ਕੋਲ ਸੱਜਣ ਵੀਰ ਆਉਂਦਾ ਉਹਦੇ ਕੰਮਕਾਰ ਦੇ ਵਿੱਚ ਜ਼ਰੂਰ ਸਹਿਯੋਗ ਪਾਈਦਾ।
ਹਲਕਾ ਸਮਾਣਾ ਦੀ ਗੱਲ ਕਰੀਏ, ਪਹਿਲਾਂ ਹਲਕਾ ਸਮਾਣਾ ਵਿੱਚ ਕਦੋਂ ਤੋਂ ਤੁਸੀਂ ਸਰਗਰਮ ਹੋਏ ਸੀ?
ਸ਼ੁਰੂ ਤੋਂ ਹੀ ਸ਼੍ਰੋਮਣੀ Akali Dal ਜਦੋਂ ਤੋਂ ਸਾਡਾ ਪਰਿਵਾਰ ਸ਼ਾਮਲ ਹੋਇਆ, 20 ਸਾਲ ਤੋਂ ਤਾਂ ਅਸੀਂ ਉੱਥੇ SGPC member ਆ ਹਲਕਾ ਸਮਾਣਾ ਤੋਂ। ਪਹਿਲਾਂ ਮੇਰੇ ਮਾਤਾ ਜੀ 2004 ਤੋਂ 11, 11 ਤੋਂ ਲੈ ਕੇ 2023 ਤੱਕ, 23 ਦੇ ਵਿੱਚ ਸਰਦਾਰ ਨਿਰਮਲ ਸਿੰਘ ਜੀ ਮੇਰੇ ਤਾਇਆ ਜੀ, ਉਹਨਾਂ ਦੀ ਮੌਤ ਹੋ ਗਈ, ਉਹ ਮੈਂਬਰ ਰਹੇ ਨੇ ਉਸ ਹਲਕੇ ਤੋਂ। ਅਤੇ ਉਹਨਾਂ ਦੇ ਜਾਣ ਤੋਂ ਬਾਅਦ ਉੱਥੇ ਹੁਣ ਭਰਤੀ ਵੀ 24,000 ਦੀ ਜਾਂ ਲਗਾਤਾਰ ਉੱਥੇ ਕੋਈ ਪਾਰਟੀ ਦਾ ਪ੍ਰੋਗਰਾਮ ਹੁੰਦਾ ਜ਼ਿਲ੍ਹਾ ਪੱਧਰੀ, ਹਲਕਾ ਪੱਧਰੀ, ਮੈਂ ਲਗਾਤਾਰ ਉੱਥੇ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾ ਰਿਹਾ ਸੀ।
ਆਗਾਮੀ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕੀ ਲੱਗ ਰਿਹਾ ਤੁਹਾਨੂੰ, Akali Dal ਦੀ ਸਥਿਤੀ ਕਿਵੇਂ ਦੀ ਰਹੇਗੀ ਤੇ ਦੂਜੀਆਂ ਪਾਰਟੀਆਂ ਨਾਲ ਕਿਵੇਂ ਮੁਕਾਬਲਾ ਕਰੋਗੇ?
ਦੇਖੋ, ਜਿਹੜੀਆਂ ਸਾਰੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ ਰਲ ਕੇ ਸਾਡੇ ਪੰਜਾਬ ਦੇ ਜੋ ਸੂਝਵਾਨ ਲੋਕ ਨੇ ਉਹਨਾਂ ਦੇ ਮਨ 'ਚ ਭਰਮ ਪੈਦਾ ਕਰਨਾ ਚਾਹੁੰਦੇ ਸੀ ਕਿ Akali Dal ਖਤਮ ਹੈ, ਉਹ ਜਿਹੜਾ ਮਿੱਥ ਹੈ ਤਰਨਤਾਰਨ ਦੇ ਵਿੱਚ ਤੋੜ ਦਿੱਤਾ ਗਿਆ। ਸਰਕਾਰ ਵੀ ਸਰਕਾਰੀ ਜ਼ਬਰ ਨਾਲ ਤੇ ਪੁਲਿਸ ਦੇ ਜ਼ੋਰ ਨਾਲ ਉੱਥੇ ਇਲੈਕਸ਼ਨ ਜਿੱਤੀ ਹੈ, ਪਰ ਪੂਰਾ ਪੰਜਾਬ ਜਾਣਦਾ ਹੈ ਕਿ ਸ਼੍ਰੋਮਣੀ Akali Dal ਨੇ ਤਰਨਤਾਰਨ ਦੀ ਇਲੈਕਸ਼ਨ ਜਿੱਤੀ ਹੈ। ਜੇ ਨਾ ਜਿੱਤਿਆ ਹੁੰਦਾ, ਮੈਂ ਇਹਦੇ 'ਚ ਇੱਕ ਗੱਲ ਐਡ ਕਰਨਾ ਚਾਹੁੰਦਾ ਕਿ ਸਰਕਾਰ ਜਿੱਤੀ ਸੀ ਖੁਸ਼ੀ ਮਨਾਉਂਦੀ, ਸਰਕਾਰ ਨੇ ਖੁਸ਼ੀ ਨਹੀਂ ਮਨਾਈ। ਚਾਰ ਉਹਨਾਂ ਦੇ ਸੀਨੀਅਰ ਲੀਡਰ ਉਸ ਦਿਨ ਪ੍ਰੈਸ ਕਾਨਫਰੰਸ ਕਰਕੇ ਦੱਸਦੇ ਨੇ ਕਿ Akali Dal ਨੂੰ ਇੰਨੀਆਂ ਵੋਟਾਂ ਕਿਵੇਂ ਪੈ ਗਈਆਂ। ਹਾਲਾਂਕਿ ਉਹ ਆਪਣੀਆਂ ਨਹੀਂ ਦੱਸ ਰਹੇ ਕਿ ਸਾਡੀਆਂ ਵੋਟਾਂ ਕਿਵੇਂ ਘਟੀਆਂ, ਪਰ ਇਹ ਕਹਿ ਰਹੇ ਨੇ ਕਿ Akali Dal ਨੂੰ ਇੰਨੀਆਂ ਵੋਟਾਂ ਕਿਸ ਤਰੀਕੇ ਪਈਆਂ, ਬੇਬੁਨਿਆਦ ਦੋਸ਼ ਲਾ ਰਹੇ ਨੇ। ਸੋ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ ਕਿ ਤਰਨਤਾਰਨ ਤੋਂ ਬਾਅਦ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦਾ ਤੂਫਾਨ ਉੱਠਿਆ, 27 ਦੇ ਵਿੱਚ ਇਹ ਕਿਸੇ ਵੀ ਨੈਸ਼ਨਲ ਪਾਰਟੀ ਤੋਂ, ਕਿਸੇ ਸਾਜ਼ਿਸ਼ਕਰਤਾ ਤੋਂ ਰੋਕਿਆ ਨਹੀਂ ਜਾਣਾ।
ਸ਼੍ਰੋਮਣੀ Akali Dal ਹੁਣ ਜਿਹੜੀਆਂ ਵਿਧਾਨ ਸਭਾ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ ਨੇ, ਹਲਕਾ ਸਮਾਣਾ ਵਿੱਚ ਕੀ ਯੋਜਨਾ ਹੈ ਤੁਸੀਂ ਲਿਖੀ ਹੈ ਵੀ ਕਿਵੇਂ ਚੋਣਾਂ ਲੜਦੀਆਂ ਨੇ, ਕਿਹੜੇ ਯੋਜਨਾ ਨਾਲ ਲੜਦੀਆਂ?
ਸ਼੍ਰੋਮਣੀ Akali Dal ਦਾ ਕੈਡਰ ਹਲਕਾ ਸਮਾਣਾ ਦੇ ਵਿੱਚ ਬਹੁਤ ਸਟਰੋਂਗ ਹੈ। ਸਾਰੇ ਜਿੰਨੇ ਵੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਨੇ, ਉਹ ਸਾਰਾ ਹਲਕਾ ਵੇਟ ਕਰ ਰਿਹਾ ਸੀ ਕਿ ਕਦੋਂ ਕਿਸੇ ਨੂੰ ਡਿਊਟੀ ਮਿਲਦੀ ਹੈ, ਕਿਹੜਾ ਸਾਡਾ ਲੀਡਰ ਹੋਊਗਾ ਜਿਹਦੇ ਨਾਲ ਚੱਲ ਕੇ ਅਸੀਂ ਇਹ ਇਲੈਕਸ਼ਨਾਂ ਲੜਨੀਆਂ ਨੇ। ਸਾਰੇ ਜ਼ੋਨਾਂ ਦੇ ਵਿੱਚ ਸ਼੍ਰੋਮਣੀ Akali Dal ਆਪਣੇ ਚੋਣ ਨਿਸ਼ਾਨ ਤੱਕੜੀ ਤੇ ਇਲੈਕਸ਼ਨ ਲੜੂਗਾ ਤੇ ਜਿੱਤੂਗਾ।
ਸਮਾਣੇ ਦੇ ਨਾਲ ਨਾਲ ਤੁਹਾਡੇ ਕੋਲ ਹਲਕੇ ਜਿਹੜੀ ਜ਼ਿਲ੍ਹੇ ਦੀ ਜ਼ਿੰਮੇਵਾਰੀ ਹੈ, ਉਹਦੇ ਤਹਿਤ ਤੁਸੀਂ ਵਿਧਾਨ ਸਭਾ ਹਲਕਾ Shutrana ਦੇ ਵਿੱਚ, Patran ਦੇ ਵਿੱਚ ਬਲਾਕ ਸੰਮਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜ਼ਿਲ੍ਹਾ ਪ੍ਰੀਸ਼ਦ?
ਇੱਥੇ ਵੀ ਬਾਬੂ ਕਬੀਰ ਦਾਸ ਜੀ ਦੀ ਅਗਵਾਈ ਦੇ ਵਿੱਚ ਸ਼੍ਰੋਮਣੀ Akali Dal ਬਹੁਤ ਤਕੜੀ ਪਰਫਾਰਮੈਂਸ ਦਊਗਾ, ਕਿਉਂਕਿ ਸਾਡੇ ਹਲਕੇ ਦੇ ਵਿੱਚ ਪਿਛਲੇ ਦਿਨੀ ਜੋ ਹੜ੍ਹਾਂ ਦਾ ਐਡਾ ਵੱਡਾ ਖਤਰਾ ਆਇਆ ਸੀ, ਉਹਦੇ ਵਿੱਚ ਸਰਦਾਰ Sukhbir Singh Badal ਆਪ ਇੱਥੇ ਪਹੁੰਚੇ, ਇੱਥੋਂ ਦੇ ਲੋਕਾਂ ਦਾ ਦੁੱਖ ਦਰਦ ਸੁਣਿਆ, ਉਹਨਾਂ ਦੀ ਬਾਂਹ ਫੜੀ ਤੇ ਲਗਾਤਾਰ ਜਿੰਨੇ ਵੀ ਵਿਕਾਸ ਦੇ ਕੰਮ ਹੋਏ ਨੇ, ਅੱਜ ਦੇਖ ਲਓ ਪੇਂਡੂ ਇਲੈਕਸ਼ਨ ਹੈ, ਕੋਈ ਲਿੰਕ ਰੋਡ ਦੇਖ ਲਓ, ਜਿਨ੍ਹਾਂ ਨੇ ਪਿੰਡ ਤੋਂ ਸ਼ਹਿਰ ਆਉਣਾ ਜਾਂ ਸ਼ਹਿਰ ਤੋਂ ਪਿੰਡ ਜਾਣਾ, ਲੋਕ ਕਿੰਨੇ ਤੰਗ ਨੇ, ਜਾਂ ਜਿੰਨੀ ਗਰੀਬ ਜਨਤਾ ਨੂੰ, ਸਾਡੇ ਵਰਗਾਂ ਨੂੰ ਉੱਥੇ ਸਹੂਲਤਾਂ ਸੀ ਆਟਾ ਦਾਲ ਵਰਗੀਆਂ, ਉਹ ਸਾਰੀਆਂ ਖਤਮ ਕਰ ਦਿੱਤੀਆਂ ਨੇ। ਬਿਲਕੁਲ ਲੋਕ ਮਨ 'ਚ ਬਣਾਈ ਬੈਠੇ ਨੇ ਕਿ ਅਸੀਂ ਸਰਕਾਰ ਦੇ ਉਲਟ ਭੁਗਤਣਾ, ਸ਼੍ਰੋਮਣੀ Akali Dal ਦੇ ਹੱਕ 'ਚ ਭੁਗਤਣਾ।
ਹਰਿਆਊ ਸਾਹਿਬ, ਕੋਈ ਗੱਠਜੋੜ ਵੀ ਹੋ ਸਕਦਾ ਤੁਹਾਡਾ ਆਉਣ ਵਾਲੀਆਂ ਚੋਣਾਂ ਦੇ ਵਿੱਚ, ਜਿਹੜੀਆਂ ਬਲਾਕ ਸੰਮਤੀ ਜਾਂ ਜ਼ਿਲ੍ਹਾ ਪ੍ਰੀਸ਼ਦ ਤੋਂ ਜਿਸ ਤਰ੍ਹਾਂ ਦੀਆਂ ਕਿਆਸ ਰਾਈਆਂ ਨੇ ਕਿ ਕੁਝ ਲੈਣ ਦੇਣ ਹੋ ਸਕਦਾ?
ਦੋ Akali Dal ਹੋ ਗਏ ਤੁਹਾਡੇ ਦੋਨੋਂ ਪਤਾ।
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਗੱਲ ਨਹੀਂ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਗੱਠਜੋੜ ਦੀ ਅਜੇ ਤੱਕ ਪਾਰਟੀ ਵੱਲੋਂ ਕੋਈ ਵੀ ਨਾ ਡਿਸਕਸ਼ਨ ਹੋਈ ਹੈ, ਨਾ ਹੀ, ਕਿਉਂਕਿ ਮੈਂ ਕੋਰ ਕਮੇਟੀ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ 'ਚ ਜਾਂਦਾ ਰਹਿੰਦਾ, ਕੋਈ ਕਿਸੇ ਤਰੀਕੇ ਦੇ ਗੱਠਜੋੜ ਦੀ ਅਜੇ ਕੋਈ ਗੱਲ ਨਹੀਂ।
ਹਰਿਆਊ ਸਾਹਿਬ, ਦੋ Akali Dal ਹੋ ਗਏ ਤੁਹਾਡੇ, ਦੋਵਾਂ ਨੂੰ ਲੜਨਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਵਾਸਤੇ ਚੁਣੌਤੀ ਹੋਊਗੀ ਤੁਹਾਡੇ ਵਾਸਤੇ, ਦੋ Akali Dal ਹੋਣ ਜ਼ਿਲ੍ਹਾ।
ਜਿਵੇਂ ਹੁਣ
ਇਹ ਪਹਿਲੀ ਵਾਰ ਨਹੀਂ ਹੋਏ ਜੀ। Akali Dal ਤਾਂ ਨੈਸ਼ਨਲ ਪਾਰਟੀਆਂ ਨੇ ਹਮੇਸ਼ਾ ਕਮਜ਼ੋਰ ਕਰਨ ਦੀ ਜੋ ਖੇਤਰੀ ਧਿਰ ਹੈ ਉਹਨੂੰ ਕੋਸ਼ਿਸ਼ ਕਰਦੇ ਰਹਿੰਦੇ ਨੇ। ਪਹਿਲਾਂ 10-10, 15-15 ਵੀ Akali Dal ਬਣਦੇ ਰਹੇ ਨੇ, ਪਰ ਮਾਣਤਾ ਇੱਕ ਨੂੰ ਦਿੰਦਾ ਰਿਹਾ ਪੰਜਾਬ, ਜੋ ਪੰਥ ਤੇ ਕੌਮ ਹੈ ਇੱਕ ਨੂੰ ਮਾਣਤਾ ਦਿੰਦਾ ਰਿਹਾ। ਉਹ ਤਰਨਤਾਰਨ ਦੇ ਵਿੱਚ ਦੇਖਿਆ ਸਾਰੇ ਬਾਕੀ Akali ਦਲਾਂ ਨੇ ਜੋ ਸੈਂਟਰ ਦੀ ਸਾਜ਼ਿਸ਼ ਤਹਿਤ ਉਹਨਾਂ ਦਾ ਹੱਥ ਟੋਕਾ ਬਣ ਕੇ ਇਕੱਠੇ ਹੋ ਕੇ ਇਲੈਕਸ਼ਨ ਲੜੀ, ਉਹਨਾਂ ਦੀ ਤਾਂ ਜ਼ਮਾਨਤ 50-60 ਵੋਟਾਂ ਤੇ ਬਚੀ ਹੈ।
ਤੱਕੜੀ ਦੀ ਚੋਣ ਸਾਨੂੰ ਤੁਸੀਂ ਲੜੋਗੇ ਜਾਂ ਦੂਜੇ ਪਾਰਟੀ ਕਹਿੰਦਾ ਅਸੀਂ ਲੜਾਂਗੇ?
ਸ਼੍ਰੋਮਣੀ Akali Dal ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਚੋਣ ਨਿਸ਼ਾਨ ਤੱਕੜੀ ਮਿਲਿਆ। ਬੇਬੁਨਿਆਦ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੀਆਂ, ਮੈਂ ਤਾਂ ਹੈਰਾਨਗੀ ਮੰਨਦਾ ਵੀ ਐਡੇ ਵੱਡੇ ਆਪਣੇ ਆਪ ਨੂੰ ਲੀਡਰ ਕਰਾਉਂਦੇ ਨੇ ਤੇ ਪ੍ਰਧਾਨ ਬਣੇ ਬੈਠੇ ਨੇ, ਵੱਡੀਆਂ ਵੱਡੀਆਂ ਪਾਰਟੀਆਂ ਕਹਿੰਦੇ ਨੇ ਸਾਡੀਆਂ, ਪਰ ਉਹਨਾਂ ਨੂੰ ਇੰਨਾ ਨਹੀਂ ਪਤਾ ਕਿ ਐਂ ਚੋਣ ਨਿਸ਼ਾਨ ਖੋਹੇ ਜਾਂਦੇ ਨੇ ਕਦੇ।
ਅਸੀਂ ਬਹੁਤ ਹੀ ਮਤਲਬ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇੰਨੇ ਵਧੀਆ ਮਤਲਬ ਵੀ ਇਹ ਟਕਸਾਲੀ ਪਰਿਵਾਰ ਆ, ਪਿਓ ਦਾਦੇ ਤੋਂ ਪੜਦਾਦਿਆਂ ਤੋਂ ਸ਼੍ਰੋਮਣੀ Akali Dal ਦਾ ਨਾਲ ਸਦਾ ਰਿਹਾ, ਉਹਦਾ ਜਿਹੜਾ ਮੁੱਲ ਮੋੜਿਆ ਸਰਦਾਰ Sukhbir Singh Badal ਜੀ ਨੇ, ਸਾਰੀ ਪਾਰਟੀ ਨੇ, ਸਾਰਿਆਂ ਨੇ, ਅਤੇ ਬਹੁਤ ਬਹੁਤ ਵਧਾਈਆਂ ਨੇ ਬਹੁਤ ਸਾਰੀਆਂ। ਅਸੀਂ ਸਮਝਦੇ ਹਾਂ ਪਰਮਾਤਮਾ ਇਹਨਾਂ ਨੂੰ ਛੇਤੀ ਤੋਂ ਛੇਤੀ ਮਤਲਬ ਸਫਲ ਕਰੇਗਾ ਸਾਰੇ।
ਸਭ ਤੋਂ ਪਹਿਲਾਂ ਤਾਂ ਸਰਦਾਰ Sukhbir Singh Badal ਜੀ ਅਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਨੌਜਵਾਨ ਨੂੰ ਜਿਹੜਾ ਹੈ ਇਹ ਜ਼ਿੰਮੇਵਾਰੀ ਦਿੱਤੀ ਹੈ। ਅਤੇ ਸ਼੍ਰੋਮਣੀ Akali Dal ਦੇ ਵਿੱਚ ਅੱਜ ਇੱਕ ਸਮੇਂ ਦੇ ਹਾਣ ਦਾ ਜਿਹੜਾ ਉਹ ਫੈਸਲਾ ਹੈ, ਕਿਉਂਕਿ ਨੌਜਵਾਨਾਂ ਦੀ ਹਮੇਸ਼ਾ ਜਿਹੜੀ ਹੈ ਉਹ ਐਨਰਜੀ ਹੁੰਦੀ ਹੈ, ਅੱਗੇ ਵੱਧ ਚੜ੍ਹ ਕੇ ਜਿਹੜਾ ਹੈ ਉਹ ਕੰਮ ਕਰ ਸਕਦੇ ਹੈ। ਸੋ ਬਹੁਤ ਵਧੀਆ ਫੈਸਲਾ ਹੈ ਔਰ ਮੈਂ ਜਿੱਥੇ ਜਗਮੀਤ ਸਿੰਘ ਜੀ ਹਰਿਆਊ ਸਾਹਿਬ ਨੂੰ ਵਧਾਈ ਦਿੰਦਾ, ਉੱਥੇ ਸਮਾਣਾ ਹਲਕੇ ਦੇ ਸਾਰੇ ਲੋਕਾਂ ਨੂੰ ਵੀ ਵਧਾਈ ਦਿੰਦਾ ਕਿ ਉਹਨਾਂ ਨੂੰ ਇੱਕ ਬਹੁਤ ਵਧੀਆ ਜਿਹੜਾ ਹੈ ਉਹ ਲੀਡਰ ਮਿਲਿਆ ਹੈ। ਅਤੇ
ਹਲਕੇ ਸਰਾਣੇ ਨੂੰ ਲੱਗਦਾ ਵੀ ਆਪਣਾ ਸਮਾਣੇ ਨੂੰ ਦੋ ਆਪਾਂ ਨੂੰ ਵਿਧਾਇਕ ਮਿਲ ਗਏ, ਜਿਵੇਂ ਜੇ ਜਿੱਤਦੇ ਕੱਲ੍ਹ ਨੂੰ ਐਮਐਲਏ ਬਣ ਦਿੰਦਾ, ਦੋ ਵਿਧਾਇਕ ਆਪਣੇ ਹਲਕੇ Shutrana ਸਮਾਣੇ ਵਾਸਤੇ ਹੈਗੇ ਨੇ ਜਗਮੀਤ ਸਿੰਘ ਜੀ।
ਬਿਲਕੁਲ ਜੀ, ਜਿੱਥੇ ਕਿਉਂਕਿ ਇਹ ਪਹਿਲਾਂ ਵੀ ਸਮਾਣਾ ਅਤੇ Shutrana ਹਲਕਾ ਦੋਵਾਂ ਦੇ ਵਿੱਚ ਵਿਚਰਦੇ ਰਿਹਾ ਹੈ। ਇਹਨਾਂ ਦਾ ਪਰਿਵਾਰ, ਇਹਨਾਂ ਦੇ ਫਾਦਰ ਸਾਹਿਬ ਸਰਦਾਰ ਬਲਜਿੰਦਰ ਸਿੰਘ ਜੀ ਹਰਿਆਊ ਸਾਹਿਬ ਔਰ ਸਰਦਾਰ ਨਿਰਮਲ ਸਿੰਘ ਜੀ ਹਰਿਆਊ ਸਾਹਿਬ, ਔਰ ਜਗਮੀਤ ਸਿੰਘ ਨੇ ਜਦੋਂ ਦੀ ਜ਼ਿੰਮੇਵਾਰੀ ਪਾਰਟੀ ਦੀ ਸੰਭਾਲੀ ਹੈ, ਇਹ ਵੀ ਸਮਾਣੇ ਜਿੰਨਾ ਸ਼ੁਤਰਾਣੇ ਹਲਕੇ 'ਚ ਵਿਚਰਦੇ ਆ, ਉਦੋਂ ਵੱਧ ਸਮਾਣੇ ਹਲਕੇ ਦੇ ਵਿੱਚ ਵਿਚਰਦੇ ਆ। ਅਤੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇਹਨਾਂ ਨੇ ਜਿਹੜਾ ਪਾਰਟੀ ਦੇ ਵਿੱਚ ਇਹਨਾਂ ਉਤਸ਼ਾਹ ਦੇ ਨਾਲ ਜਿਹੜਾ ਲੈ ਕੇ ਆਏ ਨੇ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਨੌਜਵਾਨਾਂ ਦੀ ਜਿਹੜੀ ਹੈ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਜਿਹੜੀ ਹੈ ਬਹੁਤ ਵੱਡੀ ਸ਼ਮੂਲੀਅਤ ਹੈ ਜਿਹੜੀ ਸ਼੍ਰੋਮਣੀ Akali Dal ਦੇ ਵਿੱਚ ਹੋਊਗੀ।
ਪਾਰਟੀ।
Jagmeet Singh Hariau ਨੂੰ ਸ਼੍ਰੋਮਣੀ Akali Dal ਵੱਲੋਂ ਹਲਕਾ ਸਮਾਣਾ ਦਾ incharge ਲਾਏ ਜਾਣ ਤੇ ਹਲਕਾ Shutrana ਦੇ ਆਗੂਆਂ ਤੇ Akali Dal ਦੇ ਵਰਕਰਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਜਿੱਥੇ ਸਮਾਣੇ ਦੇ ਵਿੱਚ ਇਹ ਖੁਸ਼ੀ ਦੀ ਲਹਿਰ ਹੈ, ਉੱਥੇ ਹਲਕੇ ਸ਼ੁਤਰਾਣੇ ਦੇ ਲੋਕਾਂ ਵੱਲੋਂ ਵੀ ਵੱਡੀ ਗਿਣਤੀ ਵਿੱਚ ਆ ਕੇ ਉਹਨਾਂ ਦਾ ਸਵਾਗਤ ਹੈ ਜਿਹੜਾ ਕੀਤਾ ਗਿਆ ਹੈ। Ajit Web TV ਲਈ Patran ਤੋਂ ਜਗਦੀਸ਼ ਸਿੰਘ ਕੰਬੋਜ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।